ਪਾਕਿਸਤਾਨ ਅਤੇ ਇੰਡੀਆ ਦੀ ਜੰਗ ਦਾ ਆਹ ਆਇਆ ਜਦੋਂ ਸੱਚ ਸਾਹਮਣੇ ਤਾਂ ਲੋਕ ਹੈਰਾਨ ਹੋ ਗਏ। ਤੁਸੀਂ ਸਭ ਜਾਣਦੇ ਹੋ ਕਿ ਦੋਵਾਂ ਦੇਸ਼ਾਂ ਦੇ ਵਿੱਚ ਜੰਗਬੰਦੀ ਹੁਣ ਹੋ ਚੁੱਕੀ ਆ, ਯਾਨੀ ਕਿ ਜੰਗ ਬੰਦ ਹੋ ਗਈ ਆ। ਤੇ ਜਦੋਂ ਇਹ ਜੰਗ ਸ਼ੁਰੂ ਹੋਈ ਸੀ ਤਾਂ ਉਦੋਂ ਬਹੁਤ ਸਾਰੇ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਨੇ ਸਵਾਲ ਖੜੇ ਕੀਤੇ ਸੀ ਕਿ ਇਹ ਜੰਗ ਦੇ ਪਿੱਛੇ ਕੁਝ ਅਜਿਹੇ ਕਾਰਨ ਨੇ। ਕੁਝ ਲੋਕਾਂ ਦਾ ਵਿਚਾਰ ਸੀ ਕਿ ਇਲੈਕਸ਼ਨ ਦੇ ਜਿੱਤਣ ਦੇ ਕਰਕੇ, ਜਿਹੜੀ ਆ ਬੰਗਾਲ ਬਿਹਾਰ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਜਿੱਤਣ ਦੇ ਕਰਕੇ ਹੀ ਇਹ ਹੋ ਰਿਹਾ। ਕੁਝ ਲੋਕਾਂ ਦਾ ਇਹ ਵਿਚਾਰ ਸੀ। ਕੁਝ ਲੋਕਾਂ ਦਾ ਵਿਚਾਰ ਸੀ ਕਿ ਜਿੱਦਾਂ ਵਕਫ ਬੋਰਡ ਦਾ ਇੱਕ ਮੁੱਦਾ ਉੱਠਿਆ ਸੀ, ਬਿੱਲ ਸੀ, ਉਹਦੇ ਸੰਬੰਧ ਵਿੱਚ ਸੀ। ਕੁਝ ਲੋਕਾਂ ਦਾ ਵਿਚਾਰ ਸੀ ਕਿ ਦੇਸ਼ ਦੇ ਵਿੱਚ ਆਰਥਿਕ ਹਾਲਤ ਬੜੀ ਡਾਵਾਂਡੋਲ ਹੋ ਗਈ ਆ, ਕੋਈ ਫੈਕਟਰੀ ਇੰਡਸਟਰੀਆਂ ਨਹੀਂ ਰਹਿ ਗਈਆਂ, ਦੇਸ਼ ਬਹੁਤ ਕਰਜ਼ਾਈ ਹੋ ਗਿਆ। ਕੁਝ ਲੋਕਾਂ ਦਾ ਇਹ ਵਿਚਾਰ ਸੀ। ਕੁਝ ਲੋਕਾਂ ਦਾ ਹੋਰ ਵਿਚਾਰ ਸੀ ਕਿ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਹੋਈ ਆ ਕਿ ਉਹਦਾ ਕਾਰਨ ਹੈਗਾ ਸੀ ਕਿ ਜਿਹੜੇ ਪਾਕਿਸਤਾਨ ਵੱਲੋਂ ਕੁਝ ਬੰਦੇ ਭੇਜੇ ਜਾਂਦੇ ਸਨ ਤਾਂ ਉਹਦਾ ਸੀ। ਲੇਕਿਨ ਤੁਹਾਡੇ ਵਰਗੇ ਸੂਝਵਾਨ ਸੱਜਣਾ ਨੇ ਕਿਹਾ, ਇਹਦੋਂ ਪਹਿਲਾਂ ਵੀ ਜਦੋਂ ਵੀ ਅਮਰੀਕਾ ਦਾ ਕੋਈ ਰਾਸ਼ਟਰਪਤੀ ਇੰਡੀਆ ਆਉਂਦਾ ਰਿਹਾ, ਉਦੋਂ ਵੱਡੀਆਂ ਘਟਨਾਵਾਂ ਵਾਪਰਦੀਆਂ ਰਹੀਆਂ। ਜਿਵੇਂ ਤੁਸੀਂ ਵੀ ਗੱਲ ਸਾਂਝੀ ਕੀਤੀ ਤੇ ਮੈਂ ਵੀ ਕੁਝ ਪੋਸਟਾਂ ਤੇ ਵੀਡੀਓ ਪਾਈਆਂ ਸਨ ਇਸ ਵਿਸ਼ੇ ਤੇ। ਜਦੋਂ ਪਹਿਲਾਂ ਬਿਲ ਕਲਿੰਟਨ ਆਇਆ ਸੀ ਇੰਡੀਆ ਦੇ ਵਿੱਚ ਤਾਂ ਉਦੋਂ ਵੀ ਕਸ਼ਮੀਰ ਦੇ ਵਿੱਚ ਲਗਭਗ ਚਾਲੀ ਸਿੱਖ ਜਿਹੜੇ ਸੀ ਉਹ ਮਾਰ ਸ਼ਹੀਦ ਕਰ ਦਿੱਤੇ ਗਏ, ਮਾਰ ਦਿੱਤੇ ਗਏ। ਤੇ ਜਦੋਂ ਉਹਦਾ ਸੱਚ ਸਾਹਮਣੇ ਆਇਆ ਤਾਂ ਬੜਾ ਹੀ ਡੂੰਘਾ ਸੀ ਤੇ ਬੜਾ ਦਰਦ ਦੇਣ ਵਾਲਾ ਸੀ, ਕਿਉਂਕਿ ਉਹਦਾ ਸੱਚ ਕੁਝ ਅਜਿਹਾ ਸੀ ਜਿਹੜਾ ਹੁਣ ਇੱਥੇ ਗੱਲ ਕਰਨੀ ਔਖੀ ਲੱਗਦੀ, ਉਹਦੇ ਵਿੱਚ ਕਿਸੇ ਵੀ ਦੇਸ਼ ਦਾ ਹੱਥ ਜਿਹੜਾ ਸੀ ਸਾਹਮਣੇ ਨਹੀਂ ਸੀ ਆਉਂਦਾ। ਹੁਣ ਜਦੋਂ ਬਿਲ ਕਲਿੰਟਨ, ਮੰਨ ਲਓ ਕਿ ਹੁਣ ਜਦੋਂ ਅਮਰੀਕਾ ਦਾ ਉਪ ਰਾਸ਼ਟਰਪਤੀ ਆਇਆ, ਉਦੋਂ ਫਿਰ ਕੁਝ ਜਿਹੜੇ ਹੀ ਇੰਡੀਅਨ ਲੋਕ ਜਿਹੜੇ ਉਹ ਸ਼ਹੀਦ ਹੋ ਗਏ, ਉਹ ਮਰ ਗਏ ਜਾਂ ਮਾਰ ਦਿੱਤੇ ਗਏ। ਬਹੁਤ ਸਾਰੇ ਲੋਕਾਂ ਨੇ ਬਹੁਤ ਤਰ੍ਹਾਂ ਦੇ ਸਵਾਲ ਖੜੇ ਕੀਤੇ ਕਿ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਆ, ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ। ਜਿਵੇਂ ਜਿਵੇਂ ਰੌਲਾ ਵਧਿਆ ਤੇ ਜੰਗ ਵਾਲੇ ਹਾਲਾਤ ਬਣ ਗਏ। ਦੂਸਰੇ ਪਾਸੇ ਪਾਕਿਸਤਾਨ ਦੀ ਆਪਾਂ ਗੱਲ ਕਰਦੇ ਹਾਂ ਤੇ ਪਾਕਿਸਤਾਨ ਦੇ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ, ਕਿਉਂਕਿ ਉੱਥੋਂ ਦੀ ਜਿਹੜਾ ਵੀ ਪਾਰਟੀ ਸਿਸਟਮ ਆ, ਰਾਜਨੀਤਿਕ ਪਾਰਟੀਆਂ ਦੇ ਵਿੱਚ ਬੜੀ ਉਥਲ-ਪੁਥਲ ਮੱਚੀ ਹੋਈ ਆ। ਉੱਥੋਂ ਦੇ ਵੀ ਜਿਹੜੇ ਰਾਜਨੀਤਿਕ ਲੋਕ ਨੇ ਉਹ ਆਪਣੇ ਹੀ ਹਿੱਤਾਂ ਦੀ ਖਾਤਰ ਜ਼ਿਆਦਾ ਪਹਿਲ ਦੇ ਰਹੇ ਨੇ, ਆਪਣੀ ਜਨਤਾ ਦੇ ਹਿੱਤਾਂ ਦੀ ਪਹਿਲ ਨਹੀਂ ਦੇ ਰਹੇ। ਉੱਥੇ ਮਹਿੰਗਾਈ ਜਿਹੜੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਜਿਵੇਂ ਸਾਡੇ ਇੰਡੀਆ ਦੇ ਵਿੱਚ ਆ, ਕਿਉਂਕਿ ਇੰਡੀਆ 'ਚ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਮਹਿੰਗਾਈ ਬਹੁਤ ਜ਼ਿਆਦਾ ਆ। ਬੇਸ਼ੱਕ ਇੱਥੋਂ ਜਿਹੜਾ ਵਾ ਅਨਾਜ ਵੱਧ ਪੈਦਾ ਹੁੰਦਾ, ਲੋਕੀ ਆਪਣੀਆਂ ਲੋੜਾਂ ਪੂਰੀਆਂ ਕਰ ਰਹੇ ਨੇ, ਉਹ ਇੱਕ ਅਲੱਗ ਮੈਟਰ ਆ। ਇਹ ਜੰਗਬੰਦੀ ਕਿਉਂ ਬੰਦ ਹੋਈ? ਸਭ ਤੋਂ ਵੱਡਾ ਸਵਾਲ ਤੇ ਇਹ ਖੜਾ ਹੁੰਦਾ ਕਿ ਜੰਗ ਕਿਉਂ ਨਾ ਗਾਂਹ ਵੱਧ ਸਕੀ। ਕਿਉਂਕਿ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਪੰਜਾਬ ਦੀ ਫੀਡਬੈਕ ਦੀ ਗੱਲ ਕਰੀਏ, ਚਾਹੇ ਉਹ ਪੰਜਾਬ ਚੜ੍ਹਦਾ ਹੋਵੇ ਚਾਹੇ ਲਹਿੰਦਾ ਹੋਵੇ, ਇਹਨਾਂ ਦੋਵਾਂ ਪੰਜਾਬ ਦੇ ਲੋਕਾਂ ਨੇ ਇੱਕ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੱਡਾ ਪਲੇਟਫਾਰਮ ਖੜਾ ਕਰ ਦਿੱਤਾ ਕਿ ਅਸੀਂ ਜੰਗ ਨਹੀਂ ਚਾਹੁੰਦੇ, ਪੰਜਾਬ ਦੀ ਧਰਤੀ ਤੇ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਬਾਬੇ ਨਾਨਕ ਦੀ ਧਰਤੀ ਆ। ਬਾਬੇ ਨਾਨਕ ਦੀ ਧਰਤੀ ਤਾਂ ਹਮੇਸ਼ਾ ਹੀ ਖੁਸ਼ਬੂਆਂ ਵੰਡਦੀ ਆ, ਫੁੱਲ ਵੰਡਦੀ ਆ ਤੇ ਮਿਠਾਸ ਵੰਡਦੀ ਆ, ਪਿਆਰ ਵੰਡਦੀ ਆ। ਇਸ ਧਰਤੀ ਤੇ ਸਾਰੇ ਪੰਜਾਬੀਆਂ ਨੇ, ਬਹੁ ਗਿਣਤੀ ਲੋਕਾਂ ਨੇ ਇਹ ਕਿਹਾ ਕਿ ਅਸੀਂ ਜੰਗ ਦਾ ਵਿਰੋਧ ਕਰਦੇ ਹਾਂ, ਅਸੀਂ ਜੰਗ ਦੇ ਨਾਲ ਨਹੀਂ ਖਲੋਂਦੇ, ਅਸੀਂ ਭਾਵੇਂ ਕੋਈ ਵੀ ਦੇਸ਼ ਹੋਵੇ, ਚਾਹੇ ਉਹ ਪਾਕਿਸਤਾਨੀ ਲੋਕ ਹੋਣ ਚਾਹੇ ਇੰਡੀਅਨ ਪੰਜਾਬ ਦੇ ਲੋਕ ਹੋਣ। ਇਹਨਾਂ ਸਾਰਿਆਂ ਨੇ ਹੀ ਸੋਸ਼ਲ ਮੀਡੀਆ ਤੇ ਬਹੁਤ ਗਿਣਤੀ ਪੋਸਟਾਂ ਪਾਈਆਂ, ਜੰਗ ਰੁਕਣੀ ਚਾਹੀਦੀ, ਜੰਗ ਨਹੀਂ ਹੋਣੀ ਚਾਹੀਦੀ। ਤੇ ਸਾਰਿਆਂ ਨੇ ਇਹ ਗੱਲ ਕੀਤੀ ਤੁਹਾਡੇ ਵਰਗੇ ਸੂਝਵਾਨ ਸੱਜਣਾ ਨੇ ਕਿ ਜੰਗ ਜਿਹੜਾ ਵਾ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਉੱਨੀ ਸੌ ਸੰਤਾਲੀ ਵੇਲੇ ਜੋ ਪੰਜਾਬ ਨੇ ਦੁਖਾਂਤ ਝੱਲਿਆ, ਜਿਵੇਂ ਪੰਜਾਬ ਦੇ ਲਗਭਗ ਦਸ ਲੱਖ ਤੋਂ ਵੱਧ ਲੋਕ ਮਾਰੇ ਗਏ, ਪੰਜਾਬ ਦੀ ਆਰਥਿਕ ਹਾਲਤ ਖਰਾਬ ਹੋ ਗਈ, ਪੰਜਾਬ ਦਾ ਐਜੂਕੇਸ਼ਨ ਸਿਸਟਮ ਖਰਾਬ ਹੋ ਗਿਆ, ਪੰਜਾਬ ਦੇ ਵਿੱਚ ਨਫ਼ਰਤ ਦੇ ਬੀਜ ਬੀਜੇ ਗਏ, ਦੋਨਾਂ ਧਰਮਾਂ ਦੇ ਵਿੱਚ ਵੱਡੀਆਂ ਦੂਰੀਆਂ ਪੈ ਗਈਆਂ, ਘਰਾਂ ਦੇ ਘਰ ਬਰਬਾਦ ਹੋ ਗਏ, ਲੋਕਾਂ ਦੇ ਧੀਆਂ ਪੁੱਤ ਜਿਹੜੇ ਸੀ ਉਹ ਦਰਿਆਵਾਂ ਵਿੱਚ ਰੁੜ੍ਹ ਗਏ, ਮਰ ਗਏ। ਕਿੰਨਾ ਔਖਾ ਸਮਾਂ ਸੀ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਵੇਖੀ ਆ। ਤੇ ਇਸ ਕਰਕੇ ਐਤਕੀ ਜਿਹੜੇ ਪੰਜਾਬੀ ਸਨ, ਇਹਨਾਂ ਨੇ ਬਹੁਤ ਸੋਹਣੀ ਸੂਝ-ਬੂਝ ਦਾ ਪ੍ਰੂਫ ਦਿੱਤਾ ਕਿ ਅਸੀਂ ਜੰਗ ਨਹੀਂ ਚਾਹੁੰਦੇ ਤੇ ਨਾ ਹੀ ਉਸ ਤਰ੍ਹਾਂ ਦੀ ਕੋਈ ਜੰਗ ਵਾਲਾ ਹਾਲਾਤ ਬਣੇ ਜਿੱਦਾਂ ਦੇ ਜੰਗ ਦੇ ਹਾਲਾਤ ਹੁੰਦੇ ਨੇ। ਹੋ ਸਕਦਾ ਕੁਝ ਪਾਕਿਸਤਾਨ ਵਾਲਿਆਂ ਨੇ ਕੋਈ ਬੰਬ ਸੁੱਟੇ ਹੋਣ, ਹੋ ਸਕਦਾ ਕੁਝ ਇੰਡੀਆ ਵਾਲਿਆਂ ਨੇ ਇੱਕ ਦੂਜੇ ਤੇ ਬੰਬ ਸੁੱਟੇ ਹੋਣ, ਲੇਕਿਨ ਇਹ ਗੱਲ ਜਿਹੜੀ ਇੱਥੇ ਰੁਕ ਗਈ ਆ ਨਾ, ਇਹ ਬੜੀ ਚੰਗੀ ਗੱਲ ਹੋਈ, ਇਹ ਬਹੁਤ ਵਧੀਆ ਹੋਇਆ, ਕਿਉਂਕਿ ਬੱਚਿਆਂ ਦੀ ਜਿਹੜੀ ਹੀ ਐਜੂਕੇਸ਼ਨ ਖਰਾਬ ਹੋਣੀ ਸੀ, ਲੋਕਾਂ ਦੇ ਜਿਹੜੇ ਲੋਕ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹਨਾਂ ਦੀ ਜ਼ਿੰਦਗੀ ਬਹੁਤ ਖਰਾਬ ਹੋਣੀ ਸੀ। ਜਿਹੜੇ ਲੋਕ ਬਿਮਾਰ ਸਨ, ਕਈਆਂ ਲੋਕਾਂ ਨੇ ਹੁੱਕੇ ਨਾਲ ਹੀ ਮਰ ਜਾਣਾ ਸੀ। ਘਰ ਛੱਡਣੇ ਕਿਹੜੇ ਸੌਖੇ ਨੇ? ਜਿਹੜਾ ਬੰਦਾ ਆਪਣਾ ਘਰ ਛੱਡਦਾ, ਪਤਾ ਉਹਨੂੰ ਕਿ ਘਰ ਦਾ ਦੁੱਖ ਕੀ ਹੁੰਦਾ, ਘਰ ਦੀਆਂ ਕਿ ਘਰ ਨਾਲ ਕਿੰਨਾ ਪਿਆਰ ਹੁੰਦਾ ਮਨੁੱਖ ਨੂੰ। ਪਰ ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਆ ਕਿ ਤੁਹਾਡੇ ਕਰਕੇ ਸਾਰਿਆਂ ਦੇ ਇਹ ਜੰਗ ਜਿਹੜੀ ਰੁਕ ਗਈ। ਕੁਝ ਕੁ ਲੋਕਾਂ ਨੇ ਫੁਕਰਬਾਜ਼ੀਆਂ ਕੀਤੀਆਂ, ਜੰਗ ਹੋਣੀ ਚਾਹੀਦੀ, ਜੰਗ ਹੋਣੀ ਚਾਹੀਦੀ, ਤੇ ਜੇ ਇਹੋ ਜਿਹੇ ਲੋਕਾਂ ਨੂੰ ਉੱਥੇ ਬਾਰਡਰ ਤੇ ਭੇਜ ਦਿੱਤਾ ਜਾਂਦਾ ਤੇ ਪਤਾ ਲੱਗ ਜਾਂਦਾ ਵੀ ਜਾਓ ਜਾ ਕੇ ਲੜੋ, ਤਾਂ ਫਿਰ ਵੇਖਦੇ ਆ ਕਿੱਦਾਂ ਹੁੰਦਾ। ਇਹੋ ਜਿਹੇ ਲੋਕਾਂ ਨੇ ਘਰਾਂ ਚੋਂ ਨਹੀਂ ਸੀ ਨਿਕਲਣਾ, ਕਹਿਣਾ ਸੀ ਬਿਮਾਰ ਹੋ ਗਏ, ਉਹ ਹੋ ਗਏ। ਮੇਰੀ ਇਹ ਬੇਨਤੀ ਆ ਕਿ ਫੁਕਰਬਾਜ਼ ਲੋਕੋ, ਫੁਕਰੀਆਂ ਨਾ ਮਾਰਿਆ ਕਰੋ, ਲੋਕਾਂ ਨੂੰ ਅਮਨ, ਪਿਆਰ ਤੇ ਸ਼ਾਂਤੀ ਨਾਲ ਰਹਿਣ ਦਿਓ, ਲੋਕ ਤਰੱਕੀ ਕਰਨ, ਖੁਸ਼ ਰਹਿਣ, ਕਿਉਂਕਿ ਧਰਮ ਜਿਹੜੇ ਨਾ ਉਹ ਮਨੁੱਖ ਨੂੰ ਇਹ ਨੇੜੇ ਕਰਦੇ ਨੇ। ਧਰਮ ਕਦੀ ਮਨੁੱਖ ਨੂੰ ਵੰਡੀਆਂ 'ਚ ਨਹੀਂ ਕਰਦੇ, ਕਤਲੇ ਗਾਰਤ ਨਹੀਂ ਕਰਦੇ। ਇਸ ਕਰਕੇ ਇਹ ਜੰਗ ਦਾ ਰੁਕ ਜਾਣਾ ਤੇ ਨਾਲ ਦੀ ਨਾਲ ਹੀ ਇਹ ਟਰੰਪ ਹੈਗਾ, ਤੁਹਾਨੂੰ ਵੀ ਪਤਾ ਹੈਗਾ ਕਿ ਵਿਸ਼ਵ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਵਾਪਰੀਆਂ। ਟਰੰਪ ਨੂੰ ਵੀ ਪਤਾ ਸੀ ਕਿ ਜਿਹੜੇ ਇਹ ਦੇਸ਼ ਹੈਗੇ ਨੇ, ਇਹ ਇੱਕ ਵੱਡੀ ਮੰਡੀ ਆ, ਵੱਡੀ ਮੰਡੀ ਦੇ ਤੌਰ ਤੇ ਦੇਸ਼ ਨੂੰ ਵੇਖਿਆ ਜਾਂਦਾ। ਬੇਸ਼ੱਕ ਇਹਨਾਂ ਦੋਵਾਂ ਦੇਸ਼ਾਂ ਨੂੰ ਆਪਣੀ ਤਾਕਤ ਦਾ ਵੀ ਪਤਾ ਲੱਗ ਗਿਆ ਹੋਊਗਾ, ਅਸੀਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਹੋ ਸਕਦਾ ਕਿ ਅਮਰੀਕਾ ਨੇ ਇਹਨਾਂ ਨੂੰ ਚੈੱਕ ਹੀ ਕੀਤਾ ਹੋਵੇ ਦੋਵਾਂ ਦੇਸ਼ਾਂ ਨੂੰ ਵੀ ਇਹਨਾਂ ਦੇ ਪੱਲੇ ਕੀ ਹੈਗਾ ਆ, ਇਹ ਕੀ ਕਰ ਸਕਦੇ ਆ, ਕੀ ਨਹੀਂ ਕਰ ਸਕਦੇ। ਇਹਨਾਂ ਦੇ ਦੇਸ਼ ਦੇ ਨਾਲੋਂ ਤਾਂ ਜਨਤਾ ਹੀ ਚੰਗੀ ਨਿਕਲੀ। ਮੈਂ ਸਮਝਦਾ ਕਿ ਜਨਤਾ ਨੇ ਬਹੁਤ ਸੋਹਣਾ ਪ੍ਰੂਫ ਦਿੱਤਾ ਆ ਇਹ ਜੰਗ ਨੂੰ ਰੋਕ ਕੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਸਤਿ ਸ੍ਰੀ ਅਕਾਲ ਜੀ।